ਅੱਜ ਇਹ ਮਲੇਰਕੋਟਲਾ ਡਿਸਟ੍ਰਿਕਟ ਦਾ ਮੋਹਲੀ ਖੁਰਦ ਦਾ ਨੌਜਵਾਨ ਸੀਗਾ ਰਫੀਕ ਮੁਹੰਮਦ ਜਿਹੜਾ ਕਿ ਕਾਫੀ ਸਮਾਂ ਪਹਿਲਾਂ ਖਾੜੀ ਮੁਲਕਾਂ ਦੇ ਵਿੱਚ ਕੰਮ ਕਰਦਾ ਸੀਗਾ کارਪੈਂਟਰ ਦਾ ਕੰਮ ਕਰਦਾ ਸੀ ਪਿਛਲੇ ਡੇਢ ਸਾਲ ਤੋਂ ਇਹ ਦੁਬਈ ਦੇ ਵਿੱਚ ਕੰਮ ਕਰ ਰਿਹਾ ਸੀਗਾ ਤੇ ਇਹ 38 ਸਾਲ ਦੀ ਉਮਰ ਦੱਸਦੇ ਨੇ ਇਹ ਇਹਨਾਂ ਦੇ ਇਹਨਾਂ ਦਾ ਭਤੀਆ ਲੱਗਦਾ ਸੀ ਬਾਰੂ ਮੁਹੰਮਦ ਹੋਰੀ ਐਡਵੋਕੇਟ ਜਵੇਦ ਨੇ ਇਹ ਮਲੇਰਕੋਟਲਾ ਤੋਂ ਨਹੀਂ ਇਹਨਾਂ ਦਾ ਵੀ ਰਿਸ਼ਤੇਦਾਰੀ ਸੀਗੀ ਇਹ ਉਹਨਾਂ ਦੇ ਪਿੰਡ ਦੇ ਨੇ ਮੋਹਲੀ ਖੁਰਦ ਦੇ ਇਹ ਤਹਿਸੀਲ ਅਮਗੜ ਅਮਦਗੜ ਦੇ ਸੋ ਇਹ ਅੱਜ ਇੱਥੇ ਡੈੱਡ ਬੋਡੀ ਜਿਹੜੀ ਉਹਦੀ ਰਫੀਕ ਮੁਹੰਮਦ ਦੀ ਜਿਹੜੀ ਪਿੱਛੇ ਜੇ 25 ਜੁਲਾਈ ਨੂੰ ਪਤਾ ਲੱਗਾ ਪਰਿਵਾਰ ਨੂੰ ਕਿ ਉਹਦੀ ਇੱਥੇ ਭੇਤ ਭਰੇ ਹਾਲਤਾਂ ਦੇ ਵਿੱਚ ਮੌਤ ਹੋ ਗਈ ਆ ਜਾਂ ਕਾਰਡੀਆਕ ਅਰੇਸਟ ਦੱਸਿਆ ਉੱਥੇ ਡਾਕਟਰਜ਼ ਨੇ ਤੇ ਇਹ ਡੈੱਡ ਬੋਡੀ ਲੈਣ ਆਏ ਆ ਇੱਥੇ ਇਹਨਾਂ ਨੂੰ ਪਤਾ ਲੱਗਾ ਫਿਰ ਉਹਨਾਂ ਨੇ ਪਰਿਵਾਰ ਨੇ ਫਿਰ ਜੱਸਾ ਸਿੰਘ ਹੋਰਾਂ ਨਾਲ ਜਿਹੜੇ ਸਾਡੇ ਨੈਸ਼ਨਲ ਪ੍ਰਧਾਨ ਨੇ ਉਹਨਾਂ ਨਾਲ ਸੰਪਰਕ ਕੀਤਾ ਕੋਈ ਸੰਪਰਕ ਸੂਤਰ ਲੱਭ ਕੇ ਤੇ ਫਿਰ ਉਹ ਰਾਈਸ ਸਾਹਿਬ ਨੂੰ ਤੇ ਸਦਾ ਬਲਦੀਪ ਸਿੰਘ ਜਿਹੜੇ ਨੇ ਉਹਨਾਂ ਨੇ ਸਾਰਾ ਉਥੋਂ ਕਾਗਜ਼ ਪੱਤਰ ਤਿਆਰ ਕੀਤੇ ਨੇ ਇਹਦਾ ਫਿਰ ਡੈੱਡ ਬੋਡੀ ਭੇਜਣ ਦਾ ਜਿਹੜਾ ਪਰਿਵਾਰ ਦੇ ਨਾਲ ਸਾਰਾ ਤਾਲੁਕ ਕਰਕੇ ਉਹਦੀ ਪਛਾਣ ਕਰਕੇ ਇਹ ਡੈੱਡ ਬੋਡੀ ਭੇਜਣ ਦਾ ਜਿਹੜਾ ਪ੍ਰਬੰਧ ਆ ਇਹ ਰਾਈਸ ਸਾਹਿਬ ਸਰਬੱਤ ਦਾ ਭਲਾ ٹرسٹ ਨੇ ਕੀਤਾ ਤੇ ਜਿਹੜਾ ਖਰਚਾ ਸੀ ਜਿਹੜਾ ਹੁਣ ਤੱਕ ਉਹ ਇੰਡੀਅਨ ਕੌਂਸਲਟ ਜਿਹੜਾ ਉਥੇ ਦਵਾਈ ਦਾ ਉਹਨਾਂ ਨੇ ਕੀਤਾ ਸਾਰਾ ਸੋ ਇਹ ਲਗਭਗ 360 ਤੋਂ ਵੱਧ ਜਿਹੜੀਆਂ ਨੇ ਡੈੱਡ ਬੋਡੀਆਂ ਆ ਉਹ ਰਾਈਸ ਸਾਹਿਬ ਹੋਰੀ ਉੱਥੋਂਾਂ ਦੀ ਯਾਤਰਾ ਕਰਕੇ ਤੇ ਇੰਡੀਅਨ ਕੌਂਸੂਲੇਟ ਦੇ ਸਹਿਯੋਗ ਨਾਲ ਇਹ ਭਾਰਤ ਵੱਖ-ਵੱਖ ਜਿਹਨੇ ਆਪਣੇ ਵੱਖ-ਵੱਖ ਸੂਬਿਆਂ ਦੇ ਵਿੱਚ ਤੇ ਖਾਸ ਕਰਕੇ ਪੰਜਾਬ ਦੇ ਜਿਹੜੇ ਵੱਖ-ਵੱਖ ਜ਼ਿਲ੍ਹਿਆਂ ਨਾਲ ਸੰਬੰਧਿਤ ਆ ਉਹ ਇੱਥੇ ਆਈਆਂ ਹੁਣ ਤੱਕ ਆ ਚੁੱਕੀਆਂ ਨੇ ਅੱਜ ਅਸੀਂ ਅੰਮ੍ਰਿਤਸਰ ਦੀ ਟੀਮ ਹੈ ਸਾਡੇ ਨਾਲ ਅੰਮ੍ਰਿਤਸਰ ਦੇ ਜ਼ਿਲ੍ਹੇ ਦੇ ਪ੍ਰਧਾਨ ਨੇ ਸ਼ਿਸ਼ਪਾਲ ਸਿੰਘ ਸੁਖਚੈਨ ਸਿੰਘ ਹੋਰੀ ਨੇ ਸਾਡੇ ਇਥੋਂ ਜਿਹੜਾ ਫਾਈਨੈਂਸ ਦਾ ਕੰਮ ਦੇਖਦੇ ਨੇ ਨਵਜੀਤ ਸਿੰਘ ਹੋਰੀ ਇਹ ਸਾਰੇ ਅਸੀਂ ਇੱਥੇ ਪਹੁੰਚੇ ਆ ਸੋ ਇਹਨਾਂ ਨੂੰ ਅਸੀਂ ਡੈੱਡ ਬੋਡੀ ਜਿਹੜੀ ਆ ਹੁਣ ਸਾਰੀ ਇੱਥੇ ਰੀਸੀਵ ਕਰਕੇ ਦਾ ਨਾਲ ਫਿਰ ਨਾਨੇ ਮਲੇਰਕੋਟਲੇ ਲੈ ਕੇ ਜਾਣੀ ਜੀ ਮੇਰਾ ਨਾਮ ਮੁਹੰਮਦ ਜਾਵੀਦ ਹੈ ਤੇ ਮੈਂ ਪੇਸ਼ੇਵਜੋ ਇੱਕ ਵਕੀਲ ਆ ਮੈਂ ਮਲੇਰਕੋਟਲਾ ਸਿਵਲ ਕੋਰਟ ਦੇ ਵਿੱਚ ਜਿਹੜਾ ਹੈਗਾ ਕੋਰਟ ਪ੍ਰੈਕਟਿਸ ਕਰ ਰਿਹਾ ਹਾਂ ਜੀ ਜੀ ਇਹ ਆਪਣੇ ਮੁਹੰਮਦ ਰਫੀਕ ਜੀ ਸੀਗੇ son of ਮੁਹੰਮਦ ਸਤਾਰ ਜੀ ਵਾਸੀ ਪਿੰਡ ਮਹੌਲੀ ਖੁਰਦ ਤੋਂ ਸੀਗੇ ਤੇ ਇਹ ਸਾਲ ਡੇਢ ਸਾਲ ਪਹਿਲਾਂ ਜਿਹੜਾ ਦੁਬਈ ਗਏ ਹੋਏ ਸੀ ਉੱਥੇ ਜਿਹੜੀ ਇਹਨਾਂ ਦੀ ਡੈਥ ਹੋਈ ਹੈ ਉਹਦੇ ਬਾਰੇ ਸਾਨੂੰ ਪਰਿਵਾਰ ਨੂੰ 25 ਜੁਲਾਈ ਨੂੰ ਪਤਾ ਲੱਗਿਆ ਤੇ ਫਿਰ ਉੱਥੋਂ ਸਾਨੂੰ ਪਤਾ ਲੱਗਿਆ ਕਿ ਪਟਿਆਲੇ ਤੋਂ ਡਾਕਟਰ ਐਸ.ਪੀ. ਸਿੰਘ ਉਭਰਾਏ ਜੀ ਹੈਗੇ ਆ ਜਿਹੜੇ ਬਹੁਤ ਹੀ ਇਸ ਤਰ੍ਹਾਂ ਦੇ ਗਰੀਬਾਂ ਲਈ ਬੜੀ ਮਦਦ ਕਰਦੇ ਆ ਤੇ ਇਹ ਜੋ ਹਾਲਾਤਾਂ ਦੇ ਵਿੱਚ ਉਹ ਡੈੱਡ ਬਾਡੀਆਂ ਨੂੰ ਇੱਧਰ ਮੰਗਾਉਣਾ ਹੋਵੇ ਜਾਂ ਪੰਜਾਬੀਆਂ ਨੂੰ ਇੱਧਰ ਜਿਹੜਾ ਹੈਗਾ ਇੰਡੀਆ ਦੇ ਵਿੱਚ ਬੁਲਾਉਣਾ ਹੋਵੇ ਤਾਂ ਉਹ ਹਮੇਸ਼ਾ ਉਹਦੇ ਲਈ ਤਤਪਰ ਰਹਿੰਦੇ ਆ ਤੇ ਸਾਡੇ ਪਟਿਆਲੇ ਤੋਂ ਜਿਹੜੇ ਉਹਨਾਂ ਦੇ ਆਲ ਇੰਡੀਆ ਚੈਰੀਟੇਬਲ ਸਰਬੱਤ ਦਾ ਭਲਾ ਦੇ ਜਿਹੜੇ ਪਰ ਪ੍ਰਧਾਨ ਸਾਹਿਬ ਹੈਗੇ ਆ ਆਪਣੇ ਜਸਾ ਸਿੰਘ ਜੀ ਉਹਨਾਂ ਨਾਲ ਸਾਡੇ ਪਿੰਡ ਦੇ ਸਾਬਕਾ ਸਰਪੰਚ ਜਤਿੰਦਰ ਸਿੰਘ ਜੀ ਨੇ رابطہ ਕਾਇਮ ਕੀਤਾ ਤੇ ਮਲੇਰ ਕੋਲਾ ਤੋਂ ਪ੍ਰਧਾਨ ਨਾਸਰ ਅਲੀ ਢਿੱਲੋਂ ਜੀ ਜਿਹੜੇ ਹੈਗੇ ਆ ਉਹ ਪਿੰਡ ਚ ਆਏ ਤੇ ਉਹਨਾਂ ਨੇ ਵੈਰੀਫਿਕੇਸ਼ਨ ਕਰਕੇ ਜਿਹੜਾ ਹੈਗਾ ਤੇ ਸਾਨੂੰ ਦੱਸਿਆ ਤੇ ਸਾਨੂੰ ਪਤਾ ਲੱਗਿਆ ਤੇ ਅੱਜ ਜੋ ਅਸੀਂ ਇੱਥੇ ਡੈੱਡ ਬੋਡੀ ਰੀਸੀਵ ਕਰਨ ਆਏ ਆ ਇਹ ਸਾਰਾ ਜਿਹੜਾ ਹੈਗਾ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਸਮੂਹ ਉਹਨਾਂ ਦੀ ਜਿਹੜੀ ਹੈਗੀ ਟੀਮ ਮੈਂਬਰਸ਼ਿਪ ਹੈਗੀ ਆ ਤੇ ਉਹਨਾਂ ਨੇ ਸਾਤੋਂ ਮਤਲਬ ਜੋ ਵੀ ਹੈਗਾ ਇੱਕ ਪੈਸਾ ਨਹੀਂ ਲੱਗਣ ਦਿੱਤਾ ਫ੍ਰੀ ਆਫ ਕਾਸਟ ਜਿਹੜਾ ਹੈਗਾ ਸਾਡਾ ਗਰੀਬ ਪਰਿਵਾਰ ਦਾ ਜਿਹੜਾ ਹੈਗਾ ਇਹ ਭਲਾ ਕੀਤਾ ਤੇ ਅਸੀਂ ਮਤਲਬ ਸਾਡੇ ਕੋਲ ਉਹ ਲਫ਼ਜ਼ ਨਹੀਂ ਹੈਗੇ ਜਿਨ੍ਹਾਂ ਨਾਲ ਸਾਡੇ ਲਈ ਤਾਂ ਇੱਕ ਡਾਕਟਰ ਐਸ.ਪੀ. ਸਿੰਘ ਉਭਰਾਏ ਜੀ ਇੱਕ ਫਰਿਸ਼ਤੇ ਦੇ ਰੂਪ ਦੇ ਵਿੱਚ ਉਹਨਾਂ ਨੇ ਜਿਹੜਾ ਹੈਗਾ ਇਹ ਇੱਕ ਕੰਮ ਕੀਤਾ ਸਾਨੂੰ ਤਾਂ ਫੈਮਲੀ ਨੂੰ ਉੱਥੋਂ ਇਹ ਵੀ ਨਹੀਂ ਸੀ ਪਤਾ ਲੱਗਿਆ ਵੀ ਹਾਂ ਉਹ ਉੱਥੇ ਹੈਗੇ ਆ ਨਹੀਂ ਹੈਗੇ ਉਹ ਕਿਹੜੇ ਹਾਲਾਤਾਂ ਚ ਡੈਥ ਹੋਈ ਆ ਕਿੰਨੀ ਤਰੀਕ ਨੂੰ ਉਹਨਾਂ ਦੀ ਜਿਹੜੀ ਡੈਥ ਹੋਈ ਆ ਤੋਂ ਅਸੀਂ ਜਿਹੜਾ ਹੈਗਾ ਡਾਕਟਰ ਐਸ.ਪੀ. ਸਿੰਘ ਉਭਰਾਏ ਜੀ ਦਾ ਤੇ ਸਾਡੇ ਦੁਬਈ ਦੇ ਵਿੱਚ ਜਿਹੜੇ ਬਾਲਦੀਪ ਸਿੰਘ ਜੀ ਹੈਗੇ ਆ ਸਰਦਾਰ ਬਾਲਦੀਪ ਸਿੰਘ ਜੀ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਡੀ ਜੈਡ ਬਾਡੀ ਨੂੰ ਇੱਥੇ ਲਿਆ ਕੇ ਸਾਨੂੰ ਸੌਂਪਣ ਦੇ ਵਿੱਚ ਪੂਰਾ ਯੋਗਦਾਨ ਦਿੱਤਾ ਤੇ ਸਾਡਾ ਜਿਹੜਾ ਹੈਗਾ ਕੋਈ ਵੀ ਇੱਕ ਵੀ ਪੈਸਾ ਜਿਹੜਾ ਹੈਗਾ ਕਿਸੇ ਵੀ ਰੂਪ ਦੇ ਵਿੱਚ ਨਹੀਂ ਲੱਗਣ ਦਿੱਤਾ